ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਅੱਜ ਚੇਤਾਵਨੀ ਹੈ, ਜਲਦ ਤੋਂ ਜਲਦ ਇਸ ਕੰਮ ਨੂੰ ਠੱਲ ਪਾਈ ਜਾਵੇ। ਪਹਿਲਾਂ ਤਾਂ ਇਕੱਲਾ ਗਊ ਰਕਸ਼ਾ ਦਲ ਜਿਹੜਾ ਕਸਾਈਆਂ ਦੇ ਨੱਕ 'ਚ ਦਮ ਦੇ ਰਿਹਾ ਸੀ, ਅੱਜ ਮੇਰੇ ਨਾਲ ਦਰਜਨ ਤੋਂ ਵੱਧ ਸੰਗਠਨ ਤੁਹਾਡੇ ਸਾਹਮਣੇ ਜਿਹੜੇ ਖੜੇ ਆ, ਉਹ ਵੀ ਜੀ ਜਾਨ ਨਾਲ ਗਊ ਰਕਸ਼ਾ ਵਾਸਤੇ ਲੜਨ ਵਾਸਤੇ ਮੈਦਾਨ 'ਚ ਤੁਹਾਡੇ ਸਾਹਮਣੇ ਉਤਰ ਕੇ ਆ ਚੁੱਕੇ ਆ। ਔਰ ਸਾਰਿਆਂ ਨੇ ਇਸ ਲੋਕ ਤਾਂ ਜਿਹੜੇ ਪ੍ਰਣ ਲੈਂਦੇ ਆ ਮੰਦਰ ਗੁਰਦੁਆਰੇ ਚ ਲੈਂਦੇ ਆ, ਅਸੀਂ ਉਸ ਜਗ੍ਹਾ ਤੇ ਪ੍ਰਣ ਲੈ ਰਹੇ ਜਿੱਥੇ ਗਊ ਦਾ ਕਤਲ ਹੋਇਆ। ਅਸੀਂ ਉਹ ਗਊ ਦਾ ਕਤਲ ਬਰਦਾਸ਼ਤ ਨਹੀਂ ਕਰਾਂਗੇ। ਹੁਣ ਸਾਡੇ ਜਿਹੜਾ ਸਬਰ ਦਾ ਇਮਤਿਹਾਨ ਆ ਉਹ ਮੁੱਕ ਚੁੱਕਿਆ।
ਇੱਕ ਮੀਟਿੰਗ ਹੈ, ਤਾਂ ਉਹਦੇ ਅੰਦਰ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ ਵੀ ਇਸ ਨੂੰ ਪੰਜਾਬ ਔਰ ਰਾਸ਼ਟਰ ਪੱਧਰ ਤੇ ਅੱਗੇ ਕਿਵੇਂ ਮੂਵ ਦਿੱਤੀ ਜਾਊਗੀ, ਤਾਂ ਕਿ ਇੱਕ ਵੀ ਗਊ ਮਾਤਾ ਦਾ ਰਕਤ ਦੀ ਬੂੰਦ ਵੀ ਇਸ ਧਰਤੀ ਤੇ ਅਸੀਂ ਨਹੀਂ ਵਹਿਣ ਦੇਵਾਂਗੇ। ਇਹ ਸਾਡਾ ਪ੍ਰਣ ਹੈ, ਚਾਹੇ ਹੁਣ ਸਾਨੂੰ ਆਪਣੀ ਜਾਨ ਦੀ ਬਾਜ਼ੀ ਲਗਾਉਣੀ ਪਵੇ, ਕੋਈ ਵੀ ਸੰਘਰਸ਼ ਕਿਸੇ ਵੀ ਲੈਵਲ ਤੱਕ ਜਾ ਕੇ ਕਰਨਾ ਪਵੇ, ਅਸੀਂ ਗਊ ਮਾਤਾ ਦਾ ਰਕਤ ਇਸ ਧਰਤੀ ਤੇ ਨਹੀਂ ਵਹਿਣ ਦੇਵਾਂਗੇ।
ਮਾਮਲਾ ਭਾਖੜਾ ਨਹਿਰ ਦੇ ਕਿਨਾਰੇ ਮਿਲੇ ਪਸ਼ੂਆਂ ਦੀਆਂ ਲਾਸ਼ਾਂ ਦਾ। ਪਟਿਆਲਾ ਸਰਹੰਦ ਰੋਡ ਤੇ ਪੈਂਦੇ ਪਿੰਡ ਆਦਮਪੁਰ ਭਾਖੜਾ ਨਹਿਰ ਦੇ ਕਿਨਾਰੇ ਮਿਲੇ ਪਸ਼ੂਆਂ ਦੀਆਂ ਲਾਸ਼ਾਂ ਬਾਰੇ ਜ਼ਿਲ੍ਹਾ ਪੁਲਿਸ ਵੱਲੋਂ FIR ਦਰਜ ਕਰਕੇ ਦੋਸ਼ੀਆਂ ਦੀ ਭਾਲ ਲਈ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਵਿੱਚ ਸ਼ਾਮਲ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ DSP Fatehgarh Sahib Sukhnath Singh ਨੇ ਕੀਤਾ। DSP Sukhnath Singh ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਘਟਨਾ ਸੰਬੰਧੀ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ। ਉੱਥੇ ਦੂਜੇ ਪਾਸੇ ਪਹੁੰਚੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜੇਕਰ 1 ਦਸੰਬਰ ਤੱਕ ਕਾਰਵਾਈ ਨਹੀਂ ਕੀਤੀ ਗਈ ਤਾਂ 2 ਦਸੰਬਰ ਨੂੰ ਮੀਟਿੰਗ ਬੁਲਾ ਕੇ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ।
ਤਕਰੀਬਨ ਮੈਂ ਸਮਝਦਾ ਪਟਿਆਲਾ ਜ਼ਿਲ੍ਹੇ 'ਚ ਤਾਂ ਪੂਰੇ ਪੰਜਾਬ 'ਚੋਂ ਜਿਹੜੇ ਸੰਗਠਨ ਪ੍ਰੈਕਟੀਕਲੀ ਕੰਮ ਕਰ ਰਹੇ ਹੈ, ਚਾਹੇ ਸ਼ਿਵ ਸੈਨਾ ਹਿੰਦੁਸਤਾਨ ਹੋਵੇ, ਚਾਹੇ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਤਖਤ ਤੇ ਹੋਰ ਵੀ ਸੰਗਠਨਾਂ ਦੇ, ਇੰਨੇ ਕੁ ਸੰਗਠਨਾਂ ਮੈਂ ਸਾਰਿਆਂ ਦੇ ਨਾਂ ਵੀ ਮੈਨੂੰ ਬੋਲ ਨਹੀਂ ਸਕਦਾ, ਪਰ ਤੁਹਾਡੇ ਸਾਹਮਣੇ ਸਾਰੀਆਂ ਮੂਰਤਾਂ ਤੁਹਾਡੇ ਸਾਹਮਣੇ ਹੈ। ਤੇ ਮੇਰੀ ਇਹੀ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਅੱਜ ਚੇਤਾਵਨੀ ਹੈ, ਜਲਦ ਤੋਂ ਜਲਦ ਇਸ ਕੰਮ ਨੂੰ ਠੱਲ ਪਾਈ ਜਾਵੇ। ਪਹਿਲਾਂ ਤਾਂ ਇਕੱਲਾ ਗਊ ਰਕਸ਼ਾ ਦਲ ਜਿਹੜਾ ਕਸਾਈਆਂ ਦੇ ਨੱਕ 'ਚ ਦਮ ਦੇ ਰਿਹਾ ਸੀ, ਅੱਜ ਮੇਰੇ ਨਾਲ ਦਰਜਨ ਤੋਂ ਵੱਧ ਸੰਗਠਨ ਤੁਹਾਡੇ ਸਾਹਮਣੇ ਜਿਹੜੇ ਖੜੇ ਆ, ਉਹ ਵੀ ਜੀ ਜਾਨ ਨਾਲ ਗਊ ਰਕਸ਼ਾ ਵਾਸਤੇ ਲੜਨ ਵਾਸਤੇ ਮੈਦਾਨ 'ਚ ਤੁਹਾਡੇ ਸਾਹਮਣੇ ਉਤਰ ਕੇ ਆ ਚੁੱਕੇ ਆ। ਔਰ ਸਾਰਿਆਂ ਨੇ ਇਸ ਲੋਕ ਤਾਂ ਜਿਹੜੇ ਪ੍ਰਣ ਲੈਂਦੇ ਆ, ਮੰਦਰ ਗੁਰਦੁਆਰੇ ਚ ਲੈਂਦੇ ਆ, ਅਸੀਂ ਉਸ ਜਗ੍ਹਾ ਤੇ ਪ੍ਰਣ ਲੈ ਰਹੇ ਜਿੱਥੇ ਗਊ ਦਾ ਕਤਲ ਹੋਇਆ। ਅਸੀਂ ਉਹ ਗਊ ਦਾ ਕਤਲ ਬਰਦਾਸ਼ਤ ਨਹੀਂ ਕਰਾਂਗੇ। ਹੁਣ ਸਾਡੇ ਜਿਹੜਾ ਸਬਰ ਦਾ ਇਮਤਿਹਾਨ ਆ, ਉਹ ਮੁੱਕ ਚੁੱਕਿਆ ਹੈ।
ਗੱਲ ਕੀ, ਅਗਲੀ ਰਣਨੀਤੀ ਕੀ ਰਹੂਗੀ ਹੁਣ ਤੁਹਾਡੀ?
ਅਗਲੀ ਜਿਹੜੀ ਰਣਨੀਤੀ ਹੈ, ਉਹ ਸਾਰੇ ਸੰਗਠਨ ਜੋ ਫੈਸਲਾ ਕਰਨਗੇ। ਮੇਰੇ ਤਾਂ ਇੱਕੋ ਹੀ ਕੰਮ ਹੈ, ਲੜਨਾ ਕਿਸਾਨਾਂ ਨਾਲ।
ਸਾਡੀ 2 ਤਰੀਕ ਨੂੰ ਮੀਟਿੰਗ ਹੈ।
ਫੈਸਲਾ ਜੋ ਵੀ ਕਰਨਾ ਹੈ, ਇਹ ਸਾਰੇ ਸੰਗਠਨ ਖੜੇ ਆ, ਜੋ ਇਹ ਫੈਸਲਾ ਕਰਨਗੇ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਅੱਜ ਹੁਣ ਇੱਥੇ ਇਕੱਠ ਕੀਤਾ ਹੈ, ਇਸ ਤੋਂ ਬਾਅਦ ਦੀ ਹੁਣ ਕੀ ਰਣਨੀਤੀ ਹੈ ਇਕੱਠ ਕੀਤਾ ਜਾਏ?
ਇਹ ਸਟਾਰਟਿੰਗ ਹੈ।
ਅੱਛਾ ਜੀ।
ਇਹ ਪਹਿਲਾ ਸਟੈਪ ਹੈ। ਅੱਜ ਜਿਹੜੇ ਇਹ ਖੜੇ ਹੋਏ ਹੈ, ਜਿੰਨੇ ਵੀ ਸੰਗਠਨ ਆ ਕੇ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਹੈ, ਮੌਕੇ ਤੇ ਪੁੱਜੇ ਹੈ ਔਰ ਗਊ ਮਾਤਾ ਨੂੰ ਸ਼ਰਧਾਂਜਲੀ ਦੇਣ ਵਾਸਤੇ ਜਿਨ੍ਹਾਂ ਦਾ ਕਤਲ ਹੋਇਆ, ਪ੍ਰਾਰਥਨਾ ਕਰਨ ਆਏ ਹੈ ਇੱਕ ਭਗਵਾਨ ਨੂੰ। ਤੇ ਦੂਸਰਾ ਇਹ ਜਿਹੜੀ ਲੜਾਈ ਹੈ, ਗੋ ਰਕਸ਼ਾ ਅੰਦੋਲਨ ਜਿਹੜਾ ਕੱਲ ਇੱਕ ਨਾਮ ਰੱਖਿਆ ਸੀ, ਉਹ ਇਹ ਸ਼ੁਰੂ ਹੋ ਚੁੱਕਿਆ ਸਮਝ ਲਓ ਪੰਜਾਬ 'ਚ। ਇਹ ਲੜਾਈ ਉਦੋਂ ਤੱਕ ਚੱਲੂਗੀ ਜਦੋਂ ਤੱਕ ਪੰਜਾਬ ਦੇ ਅੰਦਰ।
2 ਤਰੀਕ ਨੂੰ ਵੀ ਕੋਈ ਮੀਟਿੰਗ ਹੋਣ ਜਾ ਰਹੀ ਹੈ?
ਸਾਡੀ 2 ਤਰੀਕ ਨੂੰ ਸਾਰੇ ਸੰਗਠਨਾਂ ਦੀ ਇੱਕ ਮੀਟਿੰਗ ਹੈ, ਤਾਂ ਉਹਦੇ ਅੰਦਰ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ ਵੀ ਇਸ ਨੂੰ ਪੰਜਾਬ ਔਰ ਰਾਸ਼ਟਰ ਪੱਧਰ ਤੇ ਅੱਗੇ ਕਿਵੇਂ ਮੁਹਿੰਮ ਦਿੱਤੀ ਜਾਊਗੀ, ਤਾਂ ਕਿ ਇੱਕ ਵੀ ਗਊ ਮਾਤਾ ਦਾ ਰਕਤ ਦੀ ਬੂੰਦ ਵੀ ਇਸ ਧਰਤੀ ਤੇ ਅਸੀਂ ਨਹੀਂ ਵਹਿਣ ਦੇਵਾਂਗੇ। ਇਹ ਸਾਡਾ ਪ੍ਰਣ ਹੈ, ਚਾਹੇ ਹੁਣ ਸਾਨੂੰ ਆਪਣੀ ਜਾਨ ਦੀ ਬਾਜੀ ਲਗਾਉਣੀ ਪਵੇ, ਕੋਈ ਵੀ ਸੰਘਰਸ਼ ਕਿਸੇ ਵੀ ਲੈਵਲ ਤੱਕ ਜਾ ਕੇ ਕਰਨਾ ਪਵੇ, ਅਸੀਂ ਗਊ ਮਾਤਾ ਦਾ ਰਕਤ ਇਸ ਧਰਤੀ ਤੇ ਨਹੀਂ ਵਹਿਣ ਦੇਵਾਂਗੇ।
2 ਤਰੀਕ ਨੂੰ ਕਿੱਥੇ ਰੱਖੀ ਗਈ ਹੈ ਮੀਟਿੰਗ?
ਉਹ ਅਸੀਂ ਡਿਸਾਈਡ ਕਰਕੇ ਤੁਹਾਨੂੰ ਦੱਸ ਦਾਂਗੇ ਜੀ।